ਇੱਕ ਗੱਲ ਮੈਂ ਹੋਰ ਤੁਹਾਨੂੰ ਵਿਦੇ ਜੀ ਵਧਾਈ ਦੇ ਆਂ ਵੀ ਤੁਹਾਡਾ ਬਹੁਤ ਵੱਡਾ ਉਪਰਾਲਾ ਵਾ ਇਹ ਪ੍ਰਸ਼ੰਸਾ ਮੂੰਹ ਦੇ ਨਾ ਸਮਝਿਓ ਕੋਈ ਧਾਰਮਿਕ ਪ੍ਰੋਗਰਾਮ ਇਹੋ ਜਿਹਾ ਨਹੀਂ ਜਿੱਦੇ ਤੁਸੀਂ ਸਾਨੂੰ ਘਰ ਬੈਠੇ ਆਂ ਦਰਸ਼ਨ ਨਹੀਂ ਕਰਾਉਂਦੇ ਕੋਈ ਸਾਡੇ ਜ਼ਿਲ੍ਹੇ ਦੇ ਲਾਗੇ ਛਾਗੇ ਦੇ ਜ਼ਿਲ੍ਹਿਆਂ ਦੀ ਵੀ ਕੋਈ ਧਾਰਮਿਕ ਸਥਾਨ ਇਹੋ ਜਿਹਾ ਨਹੀਂ ਜਿਹੜਾ ਤੁਹਾਡੇ ਚੈਨਲ ਵੱਲੋਂ ਜਾਂ ਤੁਹਾਡੇ ਵੱਲੋਂ ਸਾਨੂੰ ਨਹੀਂ ਵਿਖਾਇਆ ਜਾਂਦਾ ਕੋਈ ਇਹੋ ਜਿਹੀ ਬਰਿਆਈ ਜਾਂ ਚੰਗਿਆਈ ਨਹੀਂ ਜਿਹੜੀ ਤੁਸੀਂ ਉਜਾਗਰ ਨਹੀਂ ਕਰਦੇ ਤੁਸੀਂ ਵਾਕਿਆ ਹੀ ਜਿਹੜਾ ਚੌਥਾ ਪਿੱਲਰ ਬਣ ਕੇ ਜਿਹੜਾ মিডিਆ ਕਹਿੰਦੇ ਚੌਥਾ ਪਿੱਲਰ ਆ ਚੌਥਾ ਪਿੱਲਰ ਤੁਸੀਂ ਸਾਬਤ ਕਰ ਰਹੇ ਹੋ ਵੀ ਤੁਸੀਂ ਹਰ ਫਿਰ ਇੱਕ ਗੱਲ ਹੋਰ ਆ ਜਿਹੜਾ ਤੁਸੀਂ ਮੁੱਦਾ ਚੁੱਕਦੇ ਹੋ ਪ੍ਰਸ਼ਾਸਨ ਦਾ ਉਹਦੇ ਤੇ ਅਸਰ ਵੀ ਪੈਂਦਾ ਤੁਹਾਡੇ ਮੁੱਦਾ ਚੁੱਕਣ ਦਾ ਫੌਰੀ ਮੈਂ ਕਈ ਵਾਰੀ ਵੇਖਿਆ ਵੀ ਤੁਸੀਂ ਅੱਜ ਮੁੱਦਾ ਚੁੱਕਿਆ ਅਗਲੇ ਦਿਨ ਉਹ ਚੀਜ਼ ਜਿਹੜੀ ਆ ਉੱਥੇ ਸੁਧਾਰ ਆ ਗਿਆ ਤੁਹਾਨੂੰ ਵੀ ਮੈਂ ਤੇ ਸ਼ਾਬਾਸ਼ ਹੀ ਕਹਾਂਗਾ ਮੇਰੇ ਨਾਲ ਛੋਟੇ ਜਿਹੇ ਤੁਹਾਡੇ ਵਰਗੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਹੁੰਦਾ ਜੀ ਤੁਸੀਂ ਸਹਿਯੋਗ ਦਿੰਦੇ ਹੋ ਸਾਰਿਆਂ ਨੂੰ ਦੀਵਾਲੀ ਦੀਆਂ ਵੀ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਮੁਬਾਰਕਾਂ ਅਸੀਂ ਪ੍ਰਮਾਤਮਾ ਕਰੇ ਸਾਰੇਆਂ ਤੇ ਜਿਹੜੀ ਦੀਵਾਲੀ ਇਦਾਂ ਹੀ ਸੁੱਖੀ ਜਾਂਦੀ ਆਏ ਟਾਡੇ ਹੁੰਦਿਆ ਵਿਜੇ ਦੀ ਮਸ਼ੀਨ ਫੇਰ ਆ ਗਈ ਆ ਅਦੇ ਕੇ 5 ਵਜੇ ਤੱਕ ਹੀ ਇਹ ਸਵੇਰ ਦੇ 6 ਵਜੇ ਦੇ ਲੇਬਰ ਵਾਲੇ ਲੱਗੇ ਨੇ ਵਿਚਾਰੇ ਫੇਰ ਵੀ ਆ ਗਈ ਆ ਚਲੋ ਮਸ਼ੀਨ ਦੀ ਤਸਵੀਰਤ ਕੋ ਦੁਬਾਰਾ ਮਸ਼ੀਨ ਦੇ ਕੋ ਆ ਗਈ ਆ ਜੀ ਦੁਬਾਰਾ ਆ ਗਈ ਆ ਸੋ ਇਹ ਲਗਾਤਾਰ ਚੱਲ ਰਿਹਾ ਆਪਣਾ ਮੋੜ ਵੀ ਕਰਾਵਾਂਗੇ ਜੀ ਸਾਹ ਹਾਂਜੀ ਉੱਥੇ ਵੀ ਜਿਹੜਾ ਮਿੱਟੀ ਦਾ ਡੰਪ ਲੱਗਾ ਉਹ ਵੀ ਚਕਾਉਨੇ ਆ ਜੀ ਬਿਲਕੁਲ ਬਿਲਕੁਲ ਸੋ ਇਹ ਇੱਕ ਵੱਡੀ ਸਮੱਸਿਆ ਸੀ ਜਿਹੜੀ ਜਿਹੜੀ ਸਮੱਸਿਆ ਦਾ ਹੱਲ ਜਿਹੜਾ ਹੋਇਆ ਵਾ ਜੀ